ਸਟਾਰਟ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਮੈਨੂੰ ਆਗਿਆ ਹੋਈ ਹੈ ਕਿ ਮੈਂ ਆਪ ਦਾ ਧਿਆਨ ਹਾਸ਼ੀਏ ਵਿੱਚ ਦਰਜ ਪੱਤਰਾਂ ਵੱਲ ਦਿਵਾ ਕੇ ਮਿਲਟਰੀ ਤੋਂ ਰਿਲੀਜ਼ ਹੋਏ ਬੰਦਿਆਂ ਜਾਂ ਸਾਬਕਾ ਫੌਜੀਆਂ ਨੂੰ ਸੁਰੱਖਿਅਤ ਅਸਾਮੀਆਂ 'ਤੇ ਨਿਯੁਕਤ ਕਰਨ ਸੰਬੰਧੀ ਨਿਮਨ ਲਿਖਤ ਨੁਕਤਿਆਂ ਬਾਰੇ ਸਮੁੱਚੇ ਤੌਰ 'ਤੇ ਸਥਿਤੀ ਸਪੱਸ਼ਟ ਕਰਾਂ। ਡੰਡੀ। ਮਿਲਟਰੀ ਤੋਂ ਰਿਲੀਜ਼ ਹੋਏ ਬੰਦਿਆਂ ਨੂੰ ਰਾਜ ਸੇਵਾ ਦੀਆਂ ਅਸਾਮੀਆਂ 'ਤੇ 20% ਸੁਰੱਖਿਅਤਾ ਦੇ ਆਧਾਰ 'ਤੇ ਨਿਯੁਕਤ ਕਰਨ ਦੇ ਮੌਕੇ 17 ਜੂਨ 1960 ਨੂੰ ਪ੍ਰਕਾਸ਼ਿਤ ਹੋਏ ਸੰਵਿਧਾਨਿਕ ਨਿਯਮਾਂ ਅਨੁਸਾਰ ਉਪਲਬਧ ਕਰਨਾ ਜ਼ਰੂਰੀ ਹੈ। ਡੰਡੀ। ਜੇਕਰ ਉਪਰੋਕਤ ਸੁਰੱਖਿਅਤ ਅਸਾਮੀਆਂ ਲਈ ਮਿਲਟਰੀ ਵਿੱਚੋਂ ਰਿਲੀਜ਼ ਹੋਏ ਉਹ ਬੰਦੇ, ਜਿਨ੍ਹਾਂ ਨੇ ਸੰਕਟ ਕਾਲ ਉਪਰੰਤ ਮਿਲਟਰੀ ਵਿੱਚ ਸੇਵਾ ਕੀਤੀ ਹੋਵੇ, ਨਿਯਮਤ ਪ੍ਰਣਾਲੀ ਰਾਹੀਂ ਜਾਂ ਚੋਣ ਕਰਨ ਦੇ ਵਸੀਲਿਆਂ ਰਾਹੀਂ ਉਪਲਬਧ ਨਾ ਹੋਣ, ਤਾਂ ਦੂਜੇ ਨੰਬਰ 'ਤੇ ਉਹਨਾਂ ਸਾਬਕਾ ਫੌਜੀਆਂ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ, ਜਿਨ੍ਹਾਂ ਨੇ ਸੰਕਟ ਕਾਲ ਦੇ ਸੀਮਤ ਸਮੇਂ ਤੋਂ ਪਹਿਲਾਂ ਜਾਂ ਬਾਅਦ ਵਿੱਚ ਮਿਲਟਰੀ ਵਿੱਚ ਸੇਵਾ ਕੀਤੀ ਹੋਵੇ। ਡੰਡੀ। ਸੁਰੱਖਿਅਤਾ ਦੀ 20% ਦੀ ਸੀਮਾ ਦੇ ਅੰਦਰ ਅੰਦਰ ਜਿਹੜੀਆਂ ਅਸਾਮੀਆਂ ਭਰਨੀਆਂ ਹੋਣ, ਉਹਨਾਂ ਵਾਸਤੇ ਉਹੀ ਰੋਸਟਰ ਰੱਖਣਾ ਚਾਹੀਦਾ ਹੈ, ਜਿਹੜਾ ਕਿ ਅਨੁਸੂਚਿਤ ਜਾਤੀਆਂ ਦੇ ਉਮੀਦਵਾਰਾਂ ਲਈ ਸਮਾਜ ਭਲਾਈ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਰੱਖਿਆ ਜਾਂਦਾ ਹੈ। ਡੰਡੀ। ਇਸ ਰੋਸਟਰ ਵਿੱਚ ਪੰਜਵੀਂ, 10ਵੀਂ, 15ਵੀਂ ਅਸਾਮੀ ਮਿਲਟਰੀ ਵਿੱਚੋਂ ਰਿਲੀਜ਼ ਹੋਏ ਬੰਦਿਆਂ ਆਦਿ ਲਈ ਈਅਰ ਮਾਰਕ ਕੀਤੀਆਂ ਜਾਣ। ਡੰਡੀ। ਸੈਕੰਡ ਪੈਰਾ ਲਿਖਾਂਗੇ ਬਈ। ਰੈਡੀ, ਸਟਾਰਟ। 17 ਜੂਨ 1968 ਦੇ ਨਿਯਮਾਂ ਦੇ ਨਿਯਮ 3(2) ਅਨੁਸਾਰ ਸੁਰੱਖਿਅਤ ਅਸਾਮੀਆਂ ਲਈ ਪਾਤਰ ਰਿਲੀਜ਼ਡ ਆਰਮੀ ਪਰਸੋਨਲ ਨਾ ਮਿਲਣ ਕਾਰਨ ਕੇਵਲ ਟੈਂਪਰੇਰੀ ਤੌਰ 'ਤੇ ਹੀ ਦੂਜੇ ਉਮੀਦਵਾਰਾਂ ਦੀ ਨਿਯੁਕਤੀ ਕਰਕੇ ਭਰੀਆਂ ਜਾ ਸਕਦੀਆਂ ਹਨ। ਡੰਡੀ। ਇਸ ਸੰਬੰਧ ਵਿੱਚ ਕੈਰੀ ਫਾਰਵਰਡ ਦੀ ਵਿਧੀ ਕੇਵਲ 4 ਸਾਲ ਲਈ ਵਰਤੀ ਜਾ ਸਕਦੀ ਹੈ। ਡੰਡੀ। ਕਿਸੇ ਇੱਕ ਸਾਲ ਵਿੱਚ ਭਰਨ ਵਾਲੀਆਂ ਅਸਾਮੀਆਂ ਵਿੱਚੋਂ ਸੁਰੱਖਿਅਤ ਅਸਾਮੀਆਂ ਦਾ ਭਾਗ 45% ਤੋਂ ਵੱਧ ਨਹੀਂ ਹੋਣਾ ਚਾਹੀਦਾ, ਚਾਹੇ ਉਹ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਜਾਂ ਪਛੜੀਆਂ ਸ਼੍ਰੇਣੀਆਂ ਲਈ ਹੋਣ, ਚਾਹੇ ਮਿਲਟਰੀ ਵਿੱਚੋਂ ਰਿਲੀਜ਼ ਹੋਏ ਬੰਦਿਆਂ ਜਾਂ ਸਾਬਕਾ ਫੌਜੀਆਂ ਲਈ ਹੋਣ। ਡੰਡੀ। ਮਿਲਟਰੀ ਵਿੱਚੋਂ ਰਿਲੀਜ਼ ਹੋਏ ਬੰਦਿਆਂ ਲਈ 20% ਰਿਜ਼ਰਵੇਸ਼ਨ ਕੇਵਲ ਉਹਨਾਂ ਅਸਾਮੀਆਂ ਵਿੱਚੋਂ ਕਰਨੀ ਹੈ ਜਿਹੜੀਆਂ ਸੇਵਾ ਨਿਯਮਾਂ ਅਨੁਸਾਰ ਸਿੱਧੀ ਭਰਤੀ ਰਾਹੀਂ ਭਰੀਆਂ ਜਾਣੀਆਂ ਹਨ, ਅਰਥਾਤ ਸਿੱਧੀ ਭਰਤੀ ਤੋਂ ਇਲਾਵਾ ਹੋਰ ਸਾਧਨਾਂ ਤੋਂ ਭਰੀਆਂ ਜਾਣ ਵਾਲੀਆਂ ਅਸਾਮੀਆਂ ਵਿੱਚ ਇਹਨਾਂ ਸ਼੍ਰੇਣੀਆਂ ਦੇ ਵਿਅਕਤੀਆਂ ਲਈ ਕੋਈ ਰਿਜ਼ਰਵੇਸ਼ਨ ਨਹੀਂ ਕੀਤੀ ਜਾਣੀ। ਡੰਡੀ। ਇਸ ਸੰਬੰਧੀ ਰੋਸਟਰ ਦੀ ਕਿਸੇ ਵੇਲੇ ਵੀ ਚੈਕਿੰਗ ਕੀਤੀ ਜਾ ਸਕਦੀ ਹੈ ਅਤੇ ਹਦਾਇਤਾਂ ਦੀ ਉਲੰਘਣਾ ਵਿਭਾਗ ਦੇ ਮੁਖੀ ਦੀ ਜ਼ਿੰਮੇਵਾਰੀ ਹੋਵੇਗੀ। ਡੰਡੀ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਹਦਾਇਤਾਂ ਤੇ ਪੂਰਾ ਪੂਰਾ ਅਮਲ ਕਰਦਿਆਂ ਹੋਇਆਂ ਰੋਸਟਰ ਨੂੰ ਠੀਕ ਢੰਗ ਨਾਲ ਰੱਖਿਆ ਜਾਵੇ, ਤਾਂ ਜੋ ਸੁਰੱਖਿਆ ਅਸਾਮੀਆਂ ਦਾ ਠੀਕ ਤਰ੍ਹਾਂ ਪ੍ਰਯੋਗ ਹੋ ਸਕੇ। ਡੰਡੀ।